ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਲੂ ਚਾਟ ਪਾਪੜੀ ਬਣਾਉਣ ਜਾ ਰਹੇ ਹਾਂ, ਜਿਸ ਦੇ ਲਈ ਅਸੀਂ 2 ਬਾਉਲ ਮੈਦੇ ਦੇ ਲਵਾਂਗੇ। ਇਸ ਨੂੰ ਅਸੀਂ ਚੰਗੀ ਤਰ੍ਹਾਂ ਛਾਣ ਲਵਾਂਗੇ। ਨਾਲ ਹੀ ਟੇਸਟ ਦੇ ਲਈ ਅਸੀਂ ਥੋੜ੍ਹੀ ਜਿਹੀ ਅਜਵਾਇਨ ਐਡ ਕਰਾਂਗੇ, ਥੋੜ੍ਹਾ ਜਿਹਾ ਨਮਕ, ਮੋਣ ਦੇ ਲਈ ਥੋੜ੍ਹਾ ਜਿਹਾ ਘਿਓ ਐਡ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਇਸ ਨੂੰ ਗੁੰਨ ਲਵਾਂਗੇ। ਹੁਣ ਅਸੀਂ ਰੋਟੀ ਵਾਂਗ ਇਸ ਨੂੰ ਗੋਲ ਵੇਲ ਲਵਾਂਗੇ ਤੇ ਇੱਕ ਫੋਰਕ ਦੀ ਮਦਦ ਦੇ ਨਾਲ ਇਸ ਵਿੱਚ ਛੇਦ ਕਰ ਲਵਾਂਗੇ ਤਾਂ ਜੋ ਸਾਡੀ ਪਾਪੜੀ ਫੁੱਲੇ ਨਾ। ਹੁਣ ਕਿਸੇ ਵੀ ਗਲਾਸ ਜਾਂ ਕਿਸੇ ਵੀ ਢੱਕਣ ਦੀ ਮਦਦ ਦੇ ਨਾਲ ਇਸ ਨੂੰ ਗੋਲ ਪਾਪੜੀ ਵਾਂਗ ਸ਼ੇਪ ਦੇ ਦੇਵਾਂਗੇ। ਹੁਣ ਅਸੀਂ ਸਾਈਡ ਵਾਲੇ ਆਟੇ ਨੂੰ ਹਟਾ ਦੇਵਾਂਗੇ ਤੇ ਦੁਬਾਰਾ ਪਾਪੜੀ ਬਣਾਉਣ ਦੇ ਵਿੱਚ ਇਸਤੇਮਾਲ ਕਰਾਂਗੇ। ਦੂਸਰੀ ਸਾਈਡ ਸਾਡਾ ਤੇਲ ਗਰਮ ਹੋ ਚੁੱਕਾ ਆ। ਹੁਣ ਅਸੀਂ ਇੱਕ ਇੱਕ ਕਰਕੇ ਇਸ ਨੂੰ ਫਰਾਈ ਕਰ ਲਵਾਂਗੇ। ਇਸ ਨੂੰ ਅਸੀਂ ਹਲਕਾ ਬਰਾਊਨ ਹੋਣ ਤੱਕ ਫਰਾਈ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਤਰੀਕੇ ਨਾਲ ਸਾਡੀ ਪਾਪੜੀ ਫਰਾਈ ਹੋਈ ਹੈ। ਇਹ ਬਹੁਤ ਹੀ ਖਸਤਾ ਤੇ ਕ੍ਰਿਸਪੀ ਬਣ ਕੇ ਤਿਆਰ ਹੋਈ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਕ੍ਰਿਸਪੀ ਬਣੀ ਹੈ। ਹੁਣ ਇੱਕ ਪਲੇਟ ਦੀ ਮਦਦ ਦੇ ਨਾਲ 4-5 ਪਾਪੜੀਆਂ ਨੂੰ ਅਸੀਂ ਤੋੜ ਕੇ ਰੱਖਾਂਗੇ ਤੇ ਥੋੜ੍ਹਾ ਜਿਹਾ ਉੱਪਰ ਦਹੀਂ ਐਡ ਕਰਾਂਗੇ, ਥੋੜ੍ਹੀ ਜਿਹੀ ਰੈੱਡ ਸੌਸ, ਥੋੜ੍ਹੀ ਜਿਹੀ ਹਰੀ ਚਟਨੀ, ਥੋੜ੍ਹੇ ਜਿਹੇ ਆਲੂ ਅਸੀਂ ਉਬਾਲ ਕੇ ਰੱਖ ਲਏ ਸੀ, ਉਹ ਵੀ ਇਸ ਦੇ ਵਿੱਚ ਐਡ ਕਰਾਂਗੇ। ਥੋੜ੍ਹੇ ਜਿਹੇ ਲੱਛੇਦਾਰ ਪਿਆਜ਼ ਐਡ ਕਰਾਂਗੇ, ਥੋੜ੍ਹੀ ਜਿਹੀ ਨਮਕੀਨ ਐਡ ਕਰਾਂਗੇ ਟੇਸਟ ਦੇ ਲਈ। ਤੁਸੀਂ ਚਾਹੋ ਤਾਂ ਇਸ ਦੇ ਵਿੱਚ ਡਰਾਈ ਫਰੂਟ ਦਾ ਵੀ ਇਸਤੇਮਾਲ ਕਰ ਸਕਦੇ ਹੋ। ਅਸੀਂ ਇਸ ਦੇ ਲਈ ਟੂਟੀ ਫਰੂਟੀ ਦਾ ਇਸਤੇਮਾਲ ਕੀਤਾ ਆ। ਤੁਸੀਂ ਦੇਖ ਸਕਦੇ ਹੋ, ਜਿੰਨੀ ਇਹ ਦੇਖਣ 'ਚ ਸਵਾਦ ਹੈ ਤਾਂ ਖਾਣ 'ਚ ਵੀ ਸਵਾਦ ਹੋਏਗੀ। ਧੰਨਵਾਦ।